ਅੱਜ ਤੋਂ ਪਹਿਲੀ ਜ਼ਿੰਦਗੀ ਸੀ ਭਾਜੀ, ਉਹਦੇ 'ਚ ਹਰ ਚੀਜ਼ ਮਹਿਸੂਸ ਕਰਦਾ ਸੀ, ਨਸ਼ੇ ਕਰਕੇ ਕਰਦਾ ਸੀ, ਹੈ ਨਾ। ਖੁਸ਼ੀ ਹੋਵੇਗੀ ਤਾਂ ਪੈਗ ਲਾ ਲਓ, ਦੁੱਖ 'ਚ ਪੈਗ ਲਾ ਲਓ, ਕਿਤੋਂ ਚਾਰ ਪੈਸੇ ਵੱਧ ਆ ਗਏ ਸ਼ਰਾਬ ਪੀ ਲਓ, ਚਾਰ ਘੱਟ ਆ ਗਏ ਸ਼ਰਾਬ ਪੀ ਲਓ, ਕੋਈ ਛੱਡ ਗਿਆ ਪੀ ਲਓ, ਕੋਈ ਆ ਗਿਆ ਪੀ ਲਓ। ਬਹਾਨਾ ਸੀ ਜ਼ਿੰਦਗੀ ਦਾ ਕਿ ਉਹ ਸਾਰੀ ਜ਼ਿੰਦਗੀ ਸ਼ਰਾਬ ਤੈਅ ਕਰਦੀ ਸੀ। ਪੁਰਾਣੀ ਕਹਾਵਤ ਹੈ, ਬੇਲੇ ਨੂੰ ਬਗਾਰ ਪਹਾੜੀ। ਜਿਹੜੀ ਮੇਰੀ ਆਪਣੀ ਜ਼ਿੰਦਗੀ ਦਾ ਅਨੁਭਵ ਆ, ਜਿਹੜੀ 20 ਤੋਂ ਲੈ ਕੇ 26 ਸਾਲ ਦੀ ਉਮਰ ਹੈ ਨਾ ਭਾਜੀ, ਉਹ ਇਹੋ ਦਿਮਾਗ ਹੁੰਦਾ, ਉਹਨੇ ਨੈਗੇਟਿਵ ਜ਼ਿਆਦਾ ਚੱਕਣਾ, ਪੋਜ਼ੀਟਿਵ ਤੁਹਾਨੂੰ ਇੱਕ ਹੀ ਬੰਦੇ ਦਿੰਦੇ, ਉਹ ਤੁਹਾਡੀ ਫੈਮਿਲੀ। ਜੇ ਤੁਸੀਂ ਮੈਨੂੰ ਚੰਗਾ ਕਹੋਗੇ ਨਾ, ਮੈਨੂੰ ਤੁਸੀਂ ਭੈੜੇ ਲੱਗੋਗੇ। ਨਸ਼ਾ ਹੀ ਦੇਖਿਆ ਕਿਸੇ ਨੂੰ ਇੱਕ ਸਟੈਂਡਰਡ ਬਣਾਉਣਾ ਚਾਹਿਆ, ਜਿਹਨੂੰ ਮੈਂ ਕੈਚ ਕੀਤਾ ਮੈਂ ਉੱਦਾਂ ਦੀ ਪੀਣੀ ਚਾਹੀ। ਮਹਿੰਗੀ ਬੋਤਲ ਲਿਆ ਕੇ, ਪੈਗ ਪਾਉਣ ਨੂੰ ਕੋਈ ਲਿਆ ਕੇ ਕਿ ਹਾਂ ਮੈਨੂੰ ਬਣਾ ਕੇ ਦੇ ਦੇ, ਹੈ ਨਾ। ਅਤੇ ਉਹ ਜ਼ਿੰਦਗੀ ਦਾ ਪਹਿਲਾ ਸਟਾਰਟ ਉਸ ਪੈਗ ਤੋਂ ਹੋਇਆ ਸੀ ਭਾਜੀ। ਮਤਲਬ ਕਿ 8-10 ਹਜ਼ਾਰ ਦੀ ਬੋਤਲ ਤੋਂ ਲੈ ਕੇ 80-85 ਰੁਪਏ ਦੇ ਕੁਆਟਰ ਦਾ ਸਫ਼ਰ ਆ ਗਿਆ, ਠੀਕ ਹੈ। ਉਸ ਤੋਂ ਬਾਅਦ ਜਦੋਂ ਘਰਦਿਆਂ ਨੇ ਪੈਸੇ ਜਮ੍ਹਾਂ ਹੀ ਦੇਣੇ ਬੰਦ ਕਰਤੇ ਭਾਜੀ, ਚੱਕੀ ਦੀ ਵੀ ਪੀਤੀ 25-25 ਰੁਪਏ ਦੀ ਕੱਚੀ, ਕਿ ਨਹਿਰ ਟੱਪ ਕੇ ਜਾਣਾ, ਕਿ ਉਹ ਇੱਕ ਤਲਪ ਲਾ ਲਓ ਜਾਂ ਉਹ ਜ਼ਿੰਦਗੀ ਨਸ਼ੇ ਦੀ ਚੰਗੀ ਲੱਗਦੀ ਸੀ। ਕੰਟਰੀਆਂ ਘੁਮਾਤੀਆਂ, ਦੁਬਈ ਕਿੱਥੇ ਨਹੀਂ ਗਿਆ, ਠੀਕ ਆ। ਮੇਰੀ ਔਕਾਤ ਤੋਂ ਵੱਧ ਦਿੱਤਾ, ਪਰ ਸੰਭਾਲਣਾ ਉਹਨੂੰ ਮੈਂ ਚਾਹੀਦਾ ਸੀ, ਹੈ ਨਾ। ਅਤੇ ਮੈਂ ਆਪਣੇ ਪਿਓ ਨੂੰ ਬਹੁਤ ਪਿਆਰ ਕਰਦਾ, ਮੈਂ ਉਹਦੀ ਅੱਜ ਵੀ ਇੱਥੇ ਫੋਟੋ ਬਣਵਾਈ ਸੀ ਠੀਕ ਹੋਣ ਤੋਂ ਬਾਅਦ, ਹੈ ਨਾ। ਅਤੇ ਇਹਨੂੰ ਕਈ ਲੋਕਾਂ ਨੇ ਉਲਾਂਭੇ ਦਿੱਤੇ ਹੋਣਗੇ। ਸ਼ਰਾਬ ਚੰਗੀ ਲੱਗਦੀ ਸੀ, ਜਿਹਨੇ ਮੈਨੂੰ ਪੀਣ ਨੂੰ ਦੇਤੀ ਉਹ ਮੇਰੇ 'ਤੇ ਸਭ ਕੁਛ ਸੀ, ਜਾਂ ਜਿਹੜਾ ਮੇਰੀ ਹਾਂ 'ਚ ਹਾਂ ਮਿਲਾਉਂਦਾ ਸੀ। ਅਤੇ ਮੈਂ ਅੱਜ ਮੈਨੂੰ ਗਿਲਟ ਵੀ ਹੁੰਦਾ ਭਾਜੀ, ਸ਼ਾਇਦ ਮੈਂ ਆਪਣੀ ਸ਼ਰਾਬ ਕਰਕੇ ਬੜੀਆਂ ਚੀਜ਼ਾਂ ਖਰਾਬ ਕੀਤੀਆਂ। ਦੁਨੀਆ 'ਚ ਠੇਕੇ ਆ, ਹੱਤੇ ਆ, ਉਹ ਚੱਲਦੇ ਹੀ ਆ ਨਾ, ਪਰ ਮੈਂ ਉਹ ਕੈਟਾਗਰੀ ਦਾ ਨਹੀਂ ਸੀ। ਮੈਂ ਢੱਕਣ ਖੋਲ੍ਹ ਲਿਆ ਤਾਂ ਮੇਰੇ ਕੋਲ ਬੰਦ ਹੀ ਨਹੀਂ ਹੋਣਾ। ਕਿ ਅੱਜ ਵੀ ਗਿਲਟ ਹੁੰਦਾ, ਸ਼ਾਇਦ ਜੇ ਉਸ ਟਾਈਮ ਨਾ ਪੀਂਦਾ ਹੁੰਦਾ ਗੁਰੂ ਨਾਲ ਨਾ ਵਿਗੜਦੀ, ਠੀਕ ਹੈ। ਵਿਗੜੀ ਕਾਹਦੀ ਯਾਰ, ਆਪਾਂ ਕੰਮ ਕਰਦੇ ਸੀ, ਸੁੱਖੀ ਵੀ ਵਧੀਆ ਸੀ, ਘਰੇ ਰਹਿਣਾ, ਉਹਦੀ ਮੰਮੀ ਬਹੁਤ ਚੰਗੀ ਆ।
ਗੁਰੂ ਦਾ ਕਿਹੜਾ ਗਾਣਾ ਜਿਹੜਾ ਉਸ
ਆਊਟਫਿਟ ਤੇਰੀ ਮੁਟਿਆਰੇ ਮੁੰਡਿਆਂ ਨੂੰ ਸੂਲੀ ਚਾੜੇ।
ਆਊਟਫਿਟ ਤੇਰੀ ਮੁਟਿਆਰੇ, ਤੇ ਸੁੱਖੀ ਦਾ ਕਿਹੜਾ ਗਾਣਾ ਸੀ?
ਹਾਂ, ਖਤ ਸੁੱਖੀ ਦੇ ਭਾਜੀ ਟੀਮ ਸੀ, ਉਹ ਮਿਊਜ਼ਿਕ ਕਰਦਾ ਸੀ ਉਸ ਟਾਈਮ ਤੇ ਆਪਣਾ, ਉਹਨੇ ਉਸ ਤੋਂ ਬਾਅਦ ਕਮਰਸ਼ੀਅਲ ਸ਼ੁਰੂ ਕੀਤਾ ਸੀ ਵੀਰ ਨੇ।
ਆਊਟਫਿਟ ਤੋਂ ਤੇਰੀ ਮੁਟਿਆਰੇ ਤਾਂ ਬਹੁਤ ਫੇਮਸ ਗਾਣਾ ਹੋਇਆ ਸੀ।
ਹਾਂਜੀ, ਖੱਤ ਗੁਰੂ ਰੰਧਾਵੇ ਅੱਜ ਫੇਰ ਤੇਰੇ ਖੱਤ ਪੜ੍ਹ ਕੇ ਦਰਦਾਂ ਨੂੰ ਛੇੜ ਲਿਆ।
ਵੱਡੇ ਵੱਡੇ ਜਿਹੜੇ ਪੰਜਾਬੀ ਸਿੰਗਰ ਹੈਗੇ ਨੇ, ਉਹਨਾਂ ਦੀਆਂ ਵੀਡੀਓ ਸ਼ੂਟ ਕਰਨ ਵਾਲਾ ਨਿਸ਼ਾਂਤ ਸ਼ਰਮਾ।
ਅੱਜ ਤੋਂ ਪਹਿਲੀ ਜ਼ਿੰਦਗੀ ਸੀ ਭਾਜੀ, ਉਹਦੇ 'ਚ ਹਰ ਚੀਜ਼ ਮਹਿਸੂਸ ਕਰਦਾ ਸੀ, ਨਸ਼ੇ ਕਰਕੇ ਕਰਦਾ ਸੀ, ਹੈ ਨਾ। ਖੁਸ਼ੀ ਹੋਵੇਗੀ ਤਾਂ ਪੈਗ ਲਾ ਲਓ, ਦੁੱਖ 'ਚ ਪੈਗ ਲਾ ਲਓ, ਕਿਤੋਂ ਚਾਰ ਪੈਸੇ ਵੱਧ ਆ ਗਏ ਸ਼ਰਾਬ ਪੀ ਲਓ, ਚਾਰ ਘੱਟ ਆ ਗਏ ਸ਼ਰਾਬ ਪੀ ਲਓ, ਕੋਈ ਛੱਡ ਗਿਆ ਪੀ ਲਓ, ਕੋਈ ਆ ਗਿਆ ਪੀ ਲਓ। ਬਹਾਨਾ ਸੀ ਜ਼ਿੰਦਗੀ ਦਾ, ਤੇ ਉਹ ਸਾਰੀ ਜ਼ਿੰਦਗੀ ਸ਼ਰਾਬ ਤੈਅ ਕਰਦੀ ਸੀ।
ਮਤਲਬ ਉਦੋਂ ਤੁਸੀਂ ਵੀਡੀਓ ਸ਼ੂਟ ਕਰਦੇ ਸੀ, ਚਲੋ ਇੱਕ ਪੈਸਾ ਵੀ ਬਹੁਤ ਹੁੰਦਾ ਸੀ ਉਸ ਸਮੇਂ, ਇੱਕ ਬੰਦੇ ਦੀ ਪਪੂਲੈਰਿਟੀ ਹੁੰਦੀ, ਬੰਦੇ ਵੀ ਉਹ ਅਜਿਹਾ ਨਾਲ ਮੇਲ ਹੁੰਦਾ ਸੀ, ਫਿਰ ਬੰਦਾ ਕਹਿੰਦੇ ਨੇ ਜਿਹੜੇ ਹੱਥ ਆਉਂਦਾ ਸੀ ਦੁੱਗਣੇ ਹੱਥ ਬੰਦਾ ਵੜਾ ਦਿੰਦਾ।
ਹਾਂਜੀ ਭਾਜੀ, ਉਹ ਕੀ ਆ ਨਾ ਭਾਜੀ, ਇੱਕ ਪੁਰਾਣੀ ਕਹਾਵਤ ਹੈ, ਬੇਲੇ ਨੂੰ ਬਗਾਰ ਪਹਾੜੀ।
ਤੇ ਚਲੋ ਮਾਤਾ ਰਾਣੀ ਨੇ, ਪਰਮਾਤਮਾ ਨੇ, ਕਰਮ ਹੁੰਦੇ ਆਪਣੇ ਆਪਣੇ, ਛੋਟੀ ਉਮਰੇ 20 ਸਾਲ 'ਚ ਕਾਮਯਾਬੀ ਦੇ ਦਿੱਤੀ, ਹੈ ਨਾ। ਜਿਸ ਟਾਈਮ ਲੋਕੀ ਕਹਿੰਦੇ ਸੋਚਦੇ ਸੀ ਕੈਰੀਅਰ ਬਣਾਉਣ ਦਾ, ਤੇ ਮੇਰੀ ਇੱਕ ਪੋਜੀਸ਼ਨ ਸੀ ਇੰਡਸਟਰੀ 'ਚ, ਹੈ ਨਾ, ਹਿੱਟ ਗਾਣੇ ਕਰਤੇ ਸੀ, ਸਭ ਕੁਛ ਸੀ। ਤੇ ਉਸ ਉਮਰ 'ਚ ਭਾਜੀ ਨੈਗੇਟਿਵ ਜਿਹੜੀ ਮੇਰੀ ਆਪਣੀ ਜ਼ਿੰਦਗੀ ਦਾ ਅਨੁਭਵ ਆ, ਜਿਹੜੀ 20 ਤੋਂ ਲੈ ਕੇ 26 ਸਾਲ ਦੀ ਉਮਰ ਹੈ ਨਾ ਭਾਜੀ, ਉਹ ਇਹੋ ਦਿਮਾਗ ਹੁੰਦਾ, ਉਹਨੇ ਨੈਗੇਟਿਵ ਜ਼ਿਆਦਾ ਚੱਕਣਾ। ਪੋਜ਼ੀਟਿਵ ਤੁਹਾਨੂੰ ਇੱਕ ਹੀ ਬੰਦੇ ਦਿੰਦੇ, ਉਹ ਤੁਹਾਡੀ ਫੈਮਿਲੀ। ਜੇ ਆਪਾਂ ਉਹਨਾਂ ਸਾਨੂੰ ਸਾਡੀ ਜ਼ਿੰਦਗੀ 'ਚ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੀ ਉਹ ਹੁੰਦਾ ਕਿ ਜਿਹੜਾ ਸਾਨੂੰ ਟੋਕਦਾ। ਜੇ ਤੁਸੀਂ ਮੈਨੂੰ ਚੰਗਾ ਕਹੋਗੇ ਨਾ, ਮੈਨੂੰ ਤੁਸੀਂ ਭੈੜੇ ਲੱਗੋਗੇ।
ਜਦੋਂ ਉਹ ਸਮਾਂ ਹੁੰਦਾ ਜਦੋਂ ਬੰਦਾ ਗਲਤ ਰਸਤਿਆਂ 'ਚ ਪਿਆ ਹੁੰਦਾ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਨਸ਼ਾ, ਕੀ ਨਸ਼ਾ ਕਰਦੇ ਸੀ ਉਸ ਸਮੇਂ ਫਿਰ?
ਭਾਜੀ ਬਸ ਸ਼ੌਂਕ ਸ਼ੌਂਕ ਸੀ। ਮੈਂ ਪਿੱਛੇ ਵੀ ਚਲੋ ਦੇਖੀ ਸੀ ਇੰਟਰਵਿਊ ਤੁਸੀਂ ਕਿ ਨਸ਼ਾ ਹੀ ਦੇਖਿਆ ਕਿਸੇ ਨੂੰ ਇੱਕ ਸਟੈਂਡਰਡ ਬਣਾਉਣਾ ਚਾਹਿਆ, ਜਿਹਨੂੰ ਮੈਂ ਕੈਚ ਕੀਤਾ ਮੈਂ ਉੱਦਾਂ ਦੀ ਪੀਣੀ ਚਾਹੀ।
ਅੱਛਾ।
ਮਹਿੰਗੀ ਬੋਤਲ ਲਿਆ ਕੇ, ਪੈਗ ਪਾਉਣ ਨੂੰ ਕੋਈ ਲਿਆ ਕੇ ਕਿ ਹਾਂ ਮੈਨੂੰ ਬਣਾ ਕੇ ਦੇ ਦੇ, ਹੈ ਨਾ। ਤੇ ਉਹ ਜ਼ਿੰਦਗੀ ਦਾ ਪਹਿਲਾ ਸਟਾਰਟ ਉਸ ਪੈਗ ਤੋਂ ਹੋਇਆ ਸੀ ਭਾਜੀ। ਤੇ ਹੌਲੀ ਹੌਲੀ ਯਕਦਮ ਤੇ ਕਿਸੇ ਨੇ ਵੀ ਨਹੀਂ ਬਿਮਾਰ ਹੋਣਾ ਜਾਂ ਕਹਿੰਦੇ ਨਸ਼ੇੜੀ ਬੰਦਾ ਸੀ। ਸਾਲ ਡੇਢ ਸਾਲ ਵਧੀਆ ਜ਼ਿੰਦਗੀ ਚੱਲਦੀ ਰਹੀ, 2-2.5 ਸਾਲ ਬਾਅਦ ਗ੍ਰਾਫਟਾਂ ਸ਼ੁਰੂ ਹੋ ਗਈਆਂ ਭਾਜੀ। ਤੇ ਮਤਲਬ ਕਿ 8-10 ਹਜ਼ਾਰ ਦੀ ਬੋਤਲ ਤੋਂ ਲੈ ਕੇ 80-85 ਰੁਪਏ ਦੇ ਕੁਆਟਰ ਦਾ ਸਫ਼ਰ ਆ ਗਿਆ, ਠੀਕ ਹੈ। ਉਸ ਤੋਂ ਬਾਅਦ ਜਦੋਂ ਘਰਦਿਆਂ ਨੇ ਪੈਸੇ ਜਮ੍ਹਾਂ ਹੀ ਦੇਣੇ ਬੰਦ ਕਰਤੇ ਭਾਜੀ, ਚੱਕੀ ਦੀ ਵੀ ਪੀਤੀ 25-25 ਰੁਪਏ ਦੀ ਕੱਚੀ, ਕਿ ਨਹਿਰ ਟੱਪ ਕੇ ਜਾਣਾ, ਕਿ ਉਹ ਇੱਕ ਤਲਪ ਲਾ ਲਓ ਜਾਂ ਉਹ ਜ਼ਿੰਦਗੀ ਨਸ਼ੇ ਦੀ ਚੰਗੀ ਲੱਗਦੀ ਸੀ। ਤੇ
ਉਦੋਂ ਫਿਰ ਨਿਸ਼ਾਂਤ, ਜਿਵੇਂ ਕਿਹੜੇ ਕਿਹੜੇ ਅਸੀਂ ਵੱਡੇ ਸਿੰਗਰ, ਚਲੋ ਅਸੀਂ ਨਾਂ ਨਹੀਂ, ਜੇ ਤੁਸੀਂ ਲੈਣਾ ਚਾਹੋ ਤਾਂ ਕੋਈ ਇਸ਼ੂ ਨਹੀਂ ਹੈਗਾ, ਕਿਹੜੇ ਕਿਹੜੇ ਸਿੰਗਰਾਂ ਤੁਹਾਡਾ ਬਹਿਣੀ ਉੱਠਣੀ ਉਦੋਂ ਸੀ? ਤੇ ਫਿਰ ਜਦੋਂ ਆਹ ਸਮਾਂ ਆਇਆ, ਤੁਸੀਂ ਦੱਸਿਆ ਕਿ 8500 ਤੋਂ ਲੈ ਕੇ 85 ਰੁਪਈਏ, ਤੇ ਫਿਰ ਜਿਹੜੀ ਹੱਥ ਦੀ ਕੱਢੀਆਂ 20-30 ਰੁਪਏ ਤੱਕ ਵੀ ਸੀਮਿਤ ਹੋਏ ਆ।
ਭਾਜੀ ਮੇਰਾ ਸਾਰਿਆਂ ਨਾਲ ਬਹੁਤ ਪਿਆਰ ਸੀ, ਹੈ ਨਾ। ਆਪਾਂ ਵਧੀਆ ਯਾਰ ਘਰੋਂ ਆ, ਪਰਮਾਤਮਾ ਰੱਬ ਨੂੰ ਮੰਨਣ ਵਾਲਾ ਬੰਦਾ, ਬ੍ਰਾਹਮਣ ਆ ਜ਼ਿੰਦਗੀ ਦਾ। ਮੈਂ ਆਪਣੇ ਬਾਰੇ ਇੱਕ ਚੀਜ਼ ਦੱਸਦਾ ਭਾਜੀ, ਮੈਂ 10 ਪੜ੍ਹਿਆ ਯਾਰ, ਠੀਕ ਆ, ਤੇ ਮੇਰੀ ਔਕਾਤ 10,000 ਤੋਂ ਵੱਧ ਹੈ ਨਹੀਂ ਸੀ, ਵੱਧ ਤੋਂ ਵੱਧ 20,000 ਦੀ ਹੋ ਜਾਂਦੀ। ਪਰਮਾਤਮਾ ਨੇ 20 30 ਦੁਨੀਆ ਕੰਟਰੀਆਂ ਘੁਮਾ ਦਿੱਤੀਆਂ, ਦੁਬਈ ਕਿੱਥੇ ਨਹੀਂ ਗਿਆ, ਠੀਕ ਆ। ਮੇਰੀ ਔਕਾਤ ਤੋਂ ਵੱਧ ਦਿੱਤਾ, ਪਰ ਸੰਭਾਲਣਾ ਉਹਨੂੰ ਮੈਂ ਚਾਹੀਦਾ ਸੀ, ਹੈ ਨਾ। ਤੇ ਭਾਜੀ ਕੈਰੀਅਰ ਦੀ ਸ਼ੁਰੂਆਤ ਮੇਰਾ ਗੁਰੂ ਨਾਲ ਵੀ ਵਧੀਆ ਪਿਆਰ ਸੀ, ਹੈ ਨਾ। ਈਵਨ ਸਾਰੇ ਫਾਜ਼ਲਪੁਰੀ, ਹਾਂਜੀ, ਸੁੱਖੀ ਬਾਈ ਨਾਲ, ਸਾਰਿਆਂ ਨਾਲ ਵਧੀਆ ਪਿਆਰ ਸੀ।
Guru Randhawa,
ਪਰ ਭਾਜੀ
ਸੁੱਖੀ ਵੱਡੀ ਇੰਡਸਟਰੀ ਦੇ ਸਿੰਗਰ ਜਿਵੇਂ।
ਹਾਂ ਹਾਂਜੀ, ਮੈਂ ਸੁੱਖੀ ਮਿਊਜ਼ੀਕਲ ਡਾਕਟਰ ਸਾਡੀ ਟੀਮ ਰਹੀ ਹੈ ਭਾਜੀ, ਆਪਾਂ 15-20 ਗਾਣੇ ਇਕੱਠੇ ਕੀਤੇ ਆ, ਠੀਕ ਆ। ਫਾਜ਼ਲਪੁਰੀ ਵੀਰ ਨਾਲ 4 ਗਾਣੇ ਕੀਤੇ, ਨਵਾਬ ਐਕਸਪਰਟ ਜੱਟ ਵਾਲਾ ਵੀ ਮੁੰਡਾ, ਉਹਨੇ ਵੀ ਮੈਨੂੰ ਕਈ 2 ਵਾਰ ਆਪਣੇ ਕੋਲ ਰੱਖਿਆ। ਪਰ ਅਮਲੀ ਨੂੰ ਨਾ ਸਭ ਤੋਂ, ਮੈਂ ਤੁਹਾਨੂੰ ਪਹਿਲੇ ਵੀ ਇਹ ਚੀਜ਼ ਕਹਿ ਕੇ ਹਟਿਆ ਕਿ ਅਮਲੀ ਇਨਸਾਨ ਨੂੰ ਸਭ ਤੋਂ ਜ਼ਿਆਦਾ ਪਿਆਰ ਆਪਣੀ ਨਸ਼ੇ ਨਾਲ ਹੁੰਦਾ।
ਮੈਨੂੰ ਭਾਜੀ ਆਪਣੇ ਮਾਂ ਪਿਓ ਬੇਕਾਰ ਲੱਗਦੇ ਸੀ, ਸ਼ਰਾਬ ਚੰਗੀ ਲੱਗਦੀ ਸੀ। ਜਿਹਨੇ ਮੈਨੂੰ ਪੀਣ ਨੂੰ ਦੇਤੀ, ਉਹ ਮੇਰੇ ਤੋਂ ਹੀ ਸਭ ਕੁਝ ਸੀ, ਜਾਂ ਜਿਹੜਾ ਮੇਰੀ ਹਾਂ 'ਚ ਹਾਂ ਮਿਲਾਉਂਦਾ ਸੀ। ਤੇ ਮੈਂ ਅੱਜ ਮੈਨੂੰ ਗਿਲਟ ਵੀ ਹੁੰਦਾ ਭਾਜੀ, ਸ਼ਾਇਦ ਮੈਂ ਆਪਣੀ ਸ਼ਰਾਬ ਕਰਕੇ ਬੜੀਆਂ ਚੀਜ਼ਾਂ ਖਰਾਬ ਕੀਤੀਆਂ। ਦੇਖਣ ਵਾਲਿਆਂ ਨੂੰ ਮੈਂ ਇਹੀ ਕਹਿ
ਵੇਖਣ ਵਾਲੇ ਵੀ ਇਹ ਕਹਿੰਦਾ ਹੋਣਾ ਮੇਰੇ ਤੋਂ ਪਾਸਾ ਵੱਟ ਲਓ ਜਦੋਂ ਸ਼ਰਾਬੀ ਬੰਦਾ ਲੰਘ ਰਿਹਾ ਹੋਵੇ, ਪਤਾ ਜਿਹੜਾ ਦਿਨੇ ਦਿਨੇ ਚੱਲਦੀ ਸੀ ਫਿਰ ਪੂਰੀ।
ਭਾਜੀ, ਮੈਂ ਤੁਹਾਨੂੰ ਉਹੀ ਦੱਸ ਰਿਹਾ, 8500 ਤੋਂ 80 85 ਦਾ ਸਫ਼ਰ ਆ ਗਿਆ। ਚੰਗੇ ਅੱਜ ਵੀ ਲੋਕੀ ਪੀਂਦੇ ਆ ਯਾਰ, ਦੁਨੀਆ 'ਚ ਠੇਕੇ ਆ, ਹੱਤੇ ਆ, ਉਹ ਚੱਲਦੇ ਹੀ ਆ ਨਾ। ਪਰ ਮੈਂ ਉਹ ਕੈਟਾਗਰੀ ਦਾ ਨਹੀਂ ਸੀ। ਮੈਂ ਢੱਕਣ ਖੋਲ੍ਹ ਲਿਆ ਤੇ ਮੇਰੇ ਕੋਲ ਬੰਦ ਹੀ ਨਹੀਂ ਹੋਣਾ।
ਸਿੱਧਾ ਹੀ। ਤੇ ਕਿੰਨੇ ਵਜੇ ਸ਼ੁਰੂ ਕਰਦੇ ਨੇ ਸਵੇਰੇ?
ਭਾਜੀ, ਮਤਲਬ ਕਿ ਇਹ ਦਿਨ ਚਰਿਆ ਸੀ ਕਿ ਜਿੱਦਾਂ ਆਪਣਾ ਰਾਤ ਸ਼ਾਮੀ 7 4 ਵਜੇ ਬਹਿ ਗਏ, ਸਵੇਰੇ 3 ਵਜੇ ਤੱਕ ਪੀਤੀ। ਜੇ 9 ਵਜੇ ਅੱਖ ਖੁੱਲੀ ਤੇ ਫਿਰ 4 ਘੰਟੇ ਲੁਹਾਉਣ ਨੂੰ ਲੱਗਣੇ। ਲੱਸੀ ਪੀ ਲਓ, ਅਮਰੂਦ ਦਾ ਪੱਤਾ ਖਾ ਲਓ, ਤੇ ਜਦੋਂ ਲੁੱਥ ਗਈ ਫਿਰ ਅਗਲਾ ਚੱਕ ਲਓ।
ਨਾਲ ਦੀ ਨਾਲ ਹੀ। ਮਤਲਬ ਰੋਟੀ ਰਾਟੀ ਦੀ ਲੋੜ ਨਹੀਂ, ਬਸ ਇਹੀ ਹੁੰਦਾ ਸੀ, ਬਸ ਅੰਦਰ ਚਲੀ ਜਾਵੇ ਜੁਗਨੀ ਤੇ ਉਹੀ ਬਸ ਬਾਹਰ ਖਿੜਦੀ ਹੋਣੀ ਫਿਰ।
ਹਾਂ, ਜੁਗਣੀ ਦਾ ਤੁਸੀਂ ਨਾਂ ਲਿਆ ਭਾਜੀ, ਜੁਗਣੀ ਬਹੁਤ ਪੀਤੀ, ਕੱਚੀ ਸੀ, ਕਿਉਂਕਿ ਮੈਂ ਪੀਂਦਾ ਨਹੀਂ ਸੀ, ਸ਼ੌਂਕ ਸ਼ੌਂਕ ਸੀ। ਮੈਂ ਅੱਜ ਤੱਕ ਪੀਤੀ ਕੋਲਡ ਡਰਿੰਕ 'ਚ ਪੀਤੀ ਹੋਊਗੀ, ਮੈਨੂੰ ਕੌੜੀ ਲੱਗਦੀ ਸੀ, ਤੇ ਮੈਂ ਅੱਜ ਕੋਕ ਤੱਕ ਨਹੀਂ ਪੀਂਦਾ ਭਾਜੀ। ਕਿਉਂਕਿ ਉਹਦੇ 'ਚ ਹੀ ਪੀਤੀ ਹੈ, ਮੈਨੂੰ ਕੋਕ ਤੋਂ ਹੀ ਐਲਰਜੀ ਹੋ ਗਈ ਆ।